ਅੱਜ ਸਾਡਾ ਪੰਜਾਬ ਸਰਕਾਰ ਦਾ ਬਜਟ ਪੇਸ਼ ਹੋ ਗਿਆ। ਸਾਡੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਬਜਟ ਪੇਸ਼ ਕੀਤਾ, ਬਹੁਤ ਵਧੀਆ ਬਜਟ ਪੇਸ਼ ਕੀਤਾ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਧੰਨਵਾਦ ਇਸ ਕਰਕੇ ਕਰਦਾ ਕਿਉਂਕਿ ਮੇਰੇ ਵਿਚਾਰ ਮੁਤਾਬਕ ਬਜਟ ਕਾਫੀ ਵਧੀਆ ਸੀ, ਜਿਹਦੇ ਵਿੱਚ ਕਿ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਬਹੁਤ ਵਧੀਆ ਲੱਗੀ, ਉਹ ਲੱਗੀ ਕਿ ਲੇਡੀਜ਼ ਵਾਸਤੇ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ। ਸਾਨੂੰ ਪੈਸੇ ਦੀ ਲੋੜ ਨਹੀਂ ਹੈ 1100 ਰੁਪਏ ਦੀ। ਅਸੀਂ ਇਸ ਕਰਕੇ ਮੈਂ ਇੱਕ ਤਹਿ ਦਿਲੋਂ ਨਿੱਜੀ ਤੌਰ 'ਤੇ ਮੈਂ ਖਜ਼ਾਨਾ ਮੰਤਰੀ ਦਾ ਧੰਨਵਾਦ ਕਰਦਾ। ਸਾਨੂੰ ਪੈਸੇ ਦੀ ਲੋੜ ਨਹੀਂ 1100 ਦੀ। ਕਿਉਂ ਨਹੀਂ ਲੋੜ ਹੈ? ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਆਲਰੇਡੀ 3.78 ਲੱਖ ਕਰੋੜ ਦੇ ਕਰਜ਼ੇ ਹੇਠ ਹੈ। ਜਿਹੜੇ ਸਾਡੇ ਮਾਨਯੋਗ ਵਿੱਤ ਮੰਤਰੀ ਨੇ ਬਜਟ ਪੇਸ਼ ਕੀਤਾ, ਉਹ 2.36 ਦੇ ਕਰੀਬ, 2.36 ਲੱਖ ਕਰੋੜ ਰੁਪਏ ਦਾ ਬਜਟ ਅਸੀਂ ਲੈ ਕੇ ਆਏ ਹਾਂ ਆਪਣੀ ਵਿਧਾਨ ਸਭਾ ਦੇ ਵਿੱਚ। ਇੱਕ ਤਾਂ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਵੀ ਜਿਹੜਾ ਇੰਨਾ ਗੈਪ ਰਹਿ ਗਿਆ ਉਹ ਕਿਵੇਂ ਪੂਰਾ ਹੋਊਗਾ। ਦੂਜੀ ਗੱਲ ਮੈਨੂੰ ਲੱਗਦਾ ਵੀ ਜਿਹੜਾ ਸਾਡੇ ਮਾਨਯੋਗ ਖਜ਼ਾਨਾ ਮੰਤਰੀ ਸਾਹਿਬ ਸਾਨੂੰ ਨਹੀਂ ਦੱਸੀ ਗੱਲ, ਜਿਹੜੇ ਇਹ 3.78 ਲੱਖ ਕਰੋੜ ਦਾ ਇਹਦਾ ਵਿਆਜ ਅਸੀਂ ਦੇ ਰਹੇ ਹਾਂ ਕੇਂਦਰ ਸਰਕਾਰ ਨੂੰ, ਉਹ ਨਹੀਂ ਸ਼ਾਇਦ ਵਿੱਚ ਪਾਇਆ ਇਹਨਾਂ ਨੇ, ਜੇ ਪਾਇਆ ਹੋਵੇ ਤਾਂ ਮੈਨੂੰ ਪਤਾ ਨਹੀਂ ਹੈ। ਉਹ ਪੈਸੇ ਕਿੱਥੋਂ ਆਉਣਗੇ? ਦੂਜੀ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ ਵੀ ਸਾਡਾ ਮਾਲੀਆ ਵੱਧ ਰਿਹਾ ਹੈ। ਜਿੱਥੇ ਤੱਕ ਮੈਂ ਦੇਖਿਆ ਬਜਟ, ਜਿੱਥੇ ਤੱਕ ਮੈਨੂੰ ਪਤਾ ਹੈ, ਅਸੀਂ ਦਾਰੂ ਪੀ ਰਹੇ ਹਾਂ। ਦੂਜੀ ਦਾ ਸ਼ਾਇਦ ਸਾਡੇ ਲਈ ਕੋਈ ਇੱਕ ਸੋਰਸ ਨਹੀਂ ਹੈ, ਕੋਈ ਨਹੀਂ ਰਿਹਾ। ਕਿਉਂ ਨਹੀਂ ਰਿਹਾ? ਅਸੀਂ ਕਾਫੀ ਚੀਜ਼ਾਂ ਫਰੀ ਕਰ ਚੁੱਕੇ, ਬਹੁਤ ਚੀਜ਼ਾਂ ਫਰੀ ਕਰ ਚੁੱਕੇ। ਅਗਲਾ ਸਾਲ ਸ਼ਾਇਦ ਅਸੀਂ ਹੋਰ ਵੀ ਜ਼ਿਆਦਾ ਫਰੀ ਕਰ ਦਈਏ। ਇਨਕਮ ਦੇ ਸੋਰਸ ਨਹੀਂ ਦੱਸੇ ਮੰਤਰੀ ਸਾਹਿਬ ਨੇ ਵੀ ਇਨਕਮ ਦੇ ਸੋਰਸ ਕੀ ਨੇ, ਸਾਨੂੰ ਇਨਕਮ ਕਿੱਥੋਂ ਆਉਣੀ ਹੈ, ਸਾਨੂੰ ਇਨਕਮ ਕਿੱਥੋਂ ਆ ਰਹੀ ਹੈ ਜਾਂ ਕਿੱਥੋਂ ਅਸੀਂ ਵਧਾਵਾਂਗੇ। ਸਾਨੂੰ ਇਹ ਸੋਰਸ ਨਹੀਂ ਦੱਸੇ ਮੰਤਰੀ ਸਾਹਿਬ ਨੇ, ਦੱਸਣੇ ਚਾਹੀਦੇ ਸੀਗੇ। 3.5 ਕਰੋੜ ਲੋਕਾਂ ਜਿਹੜੇ ਪੰਜਾਬੀਆਂ ਦਾ ਹੱਕ ਹੈ ਇਹ ਜਾਣਨਾ ਵੀ ਅਸੀਂ ਜਿਹੜੇ 3.78 ਲੱਖ ਕਰੋੜ ਦਾ ਵਿਆਜ ਦੇ ਰਹੇ ਹਾਂ ਉਹ ਕਿਵੇਂ ਦੇਵਾਂਗੇ। ਜਿਹੜੀ ਅਸੀਂ ਚੀਜ਼ਾਂ ਫਰੀ ਦੇ ਰਹੇ ਹਾਂ, ਸਾਨੂੰ ਚੀਜ਼ਾਂ ਦੀ ਫਰੀ ਦੀ ਲੋੜ ਨਹੀਂ, ਸਾਨੂੰ ਨੌਕਰੀ ਦੀ ਲੋੜ ਹੈ, ਸਾਨੂੰ ਸਿਕਿਉਰਿਟੀ ਦੀ ਲੋੜ ਹੈ। ਸਾਡੇ ਬੱਚੇ ਬੇਰੁਜ਼ਗਾਰ ਨੇ, ਬਾਹਰ ਜਾ ਰਹੇ ਨੇ, ਨਸ਼ਿਆਂ 'ਚ ਪੈ ਰਹੇ ਨੇ। ਠੀਕ ਹੈ, ਸਰਕਾਰ ਦੀ ਸ਼ਲਾਘਾਯੋਗ ਕਦਮ ਹੈ, ਨਸ਼ਿਆਂ ਨੂੰ ਖਤਮ ਕਰਨ ਲੱਗੇ ਹੋਏ ਨੇ, ਬਹੁਤ ਵਧੀਆ ਗੱਲ ਹੈ, ਪਰ ਬੱਚਿਆਂ ਨੂੰ ਕੰਮ ਵੀ ਜ਼ਰੂਰੀ ਹੈ। ਜੇ ਅਸੀਂ ਇੱਕ ਸੋਚੀਏ ਵੀ ਇੱਕ ਸਾਲ ਦੇ ਵਿੱਚ 50,000 ਨੌਕਰੀ ਦੇ ਦਾਂਗੇ ਤਾਂ ਸਾਡਾ ਗੁਜ਼ਾਰਾ ਨਹੀਂ ਹੋਣਾ ਜੀ। 50,000 ਕਰੋੜ, 50,000 ਨੌਕਰੀ ਨਾਲ ਗੁਜ਼ਾਰਾ ਨਹੀਂ ਹੋਣਾ। ਇੰਡਸਟਰੀ ਸਾਡੇ ਕੋਲ, ਮੰਤਰੀ ਸਾਹਿਬ ਨੇ ਦੱਸਿਆ ਵੀ ਸਾਡੇ ਇਨਵੈਸਟਮੈਂਟ ਹੋਈ ਹੈ, ਸਾਡੇ ਪੰਜਾਬ 'ਚ ਪੈਸਾ ਆਇਆ, ਪਰ ਉਹ ਇੰਨੀ ਸਫੀਸ਼ੀਐਂਟ ਇੰਡਸਟਰੀ ਨਹੀਂ ਹੈ ਵੀ ਅਸੀਂ ਬੱਚਿਆਂ ਨੂੰ ਰੁਜ਼ਗਾਰ ਦੇ ਸਕੀਏ, ਅਸੀਂ ਇਹਨੂੰ ਸੁਨਹਿਰੀ ਭਵਿੱਖ ਵੱਲ ਲੈ ਕੇ ਜਾ ਸਕੀਏ, ਅਸੀਂ ਇਹਨੂੰ ਰੰਗਲਾ ਪੰਜਾਬ ਬਣਾ ਸਕੀਏ।
ਸਾਨੂੰ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸਖਤ ਕਦਮ ਚੱਕਣ ਦੀ ਲੋੜ ਹੈ, ਜਿੱਥੋਂ ਕਿ ਸਾਨੂੰ ਜਿਹੜੀਆਂ ਅਸੀਂ ਆਪਣੀਆਂ ਕਮਾਈਆਂ ਆਪਣੇ ਹੱਥੋਂ ਬੰਦ ਕਰ ਲਈਆਂ, ਜਿਹਨੂੰ ਆਪਾਂ ਕਹਿੰਦੇ ਨਾ ਆਪਣੇ ਪੈਰੀਂ ਕੁਲਹਾੜਾ ਮਾਰਨਾ, ਇਹੋ ਜਿਹਾ ਕੋਈ ਸ਼ਾਇਦ ਸਾਡੀ ਪੰਜਾਬੀ ਦੀ ਕਹਾਵਤ ਹੈ। ਸਾਡੀ ਬਿਜਲੀ ਫਰੀ ਹੈ, ਸਾਡੀ ਟਰਾਂਸਪੋਰਟ ਫਰੀ ਚੱਲ ਰਹੀ ਹੈ, ਹਰ ਚੀਜ਼ ਅਸੀਂ ਫਰੀ ਕਰੀ ਜਾ ਰਹੇ ਹਾਂ। ਸਾਨੂੰ ਇਨਕਮ ਨਹੀਂ ਆਊਗੀ, ਇਨਕਮ ਨਹੀਂ ਆਊਗੀ, ਬੱਚਿਆਂ ਨੂੰ ਕਿੱਥੋਂ ਨੌਕਰੀ ਦੇਵਾਂਗੇ ਅਸੀਂ? ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਸੀ ਵੀ ਸਾਨੂੰ ਸਾਡਾ ਇਨਕਮ ਕਿੱਥੋਂ ਆ ਰਹੀ ਹੈ, ਸਾਡਾ ਅਸੀਂ ਵਿਆਜ ਕਿੱਥੋਂ ਦੇਣਾ, ਪੁੱਛਣਾ ਚਾਹੀਦਾ ਸੀ ਸਾਨੂੰ। ਪੁੱਛਣਾ, ਅਸੀਂ ਪੁੱਛ ਰਹੇ ਹਾਂ ਅਸੀਂ ਮੰਤਰੀ ਸਾਹਿਬ ਨੂੰ। ਸਾਡੀ ਬੇਰੁਜ਼ਗਾਰੀ ਵੱਧ ਰਹੀ ਹੈ, ਇਹਦੇ ਬਾਰੇ ਸਾਨੂੰ ਮੰਤਰੀ ਸਾਹਿਬ ਨੇ ਦੱਸਿਆ ਨਹੀਂ ਕੁਛ, ਕੋਈ ਬਹੁਤ ਵਧੀਆ ਗੱਲ ਨਹੀਂ ਕੀਤੀ ਹੈ ਨੌਜਵਾਨਾਂ ਵਾਸਤੇ। ਕੁਛ ਉਹ ਸੈਲਫ ਪ੍ਰੋਗਰਾਮ ਹੀ ਲਿਆਉਂਦੇ ਮੰਤਰੀ ਸਾਹਿਬ। 5000 10,000 ਰੁਪਏ ਨਾਲ ਤਾਂ ਇੱਕ ਰੇਹੜੀ ਲੱਗ ਸਕਦੀ ਹੈ ਮੇਰੇ ਹਿਸਾਬ ਨਾਲ। ਕੋਈ ਸੈਂਟਰ ਗੌਰਮੈਂਟ ਨਾਲ ਮਿਲ ਕੇ ਕੋਈ ਸਾਨੂੰ ਪ੍ਰੋਗਰਾਮ ਦੇ ਦੇਣ। ਜੇ ਸੈਂਟਰ ਗੌਰਮੈਂਟ ਨਹੀਂ ਮਿਲਣਾ, ਪੰਜਾਬ ਸਰਕਾਰ ਆਪਣੀ ਇੰਨੀ ਕੈਪੇਬਲ ਹੈ, 2.36 ਲੱਖ ਕਰੋੜ ਦਾ ਇਹਨਾਂ ਦਾ ਹੈ ਬਜਟ, ਸਾਨੂੰ ਸੈਲਫ ਕੋਈ ਬੱਚਿਆਂ ਨੂੰ ਕੰਮ ਦੇਣ। ਇਹ ਕੰਮ ਤਾਂ ਸਰਕਾਰ ਨੇ ਦੇਣੇ ਨੇ ਨਾ, ਸਾਡੇ ਲੋਕ ਤਾਂ ਉਸ ਲਾਈਨ ਦੇ ਉੱਪਰ ਚੱਲ ਸਕਦੇ ਨੇ। ਮੈਨੂੰ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਸਹੂਲਤਾਂ ਨਾ ਮਿਲ ਕੇ, ਫਰੀ ਸਹੂਲਤਾਂ ਨਾ ਮਿਲ ਕੇ, ਜਿਹੜੀ ਕਿ ਸਾਨੂੰ ਜ਼ਰੂਰਤ ਨਹੀਂ ਹੈ, ਸਾਡੀ ਸਰਕਾਰ ਸਾਡੇ ਰੁਜ਼ਗਾਰ ਵੱਲ ਧਿਆਨ ਦੇਵੇਗੀ, ਸਾਡੀ ਐਜੂਕੇਸ਼ਨ ਵੱਲ ਧਿਆਨ ਦੇਵੇਗੀ, ਸਾਡੀ ਹੈਲਥ ਵੱਲ ਧਿਆਨ ਦੇਵੇਗੀ। ਇੱਕ ਗੱਲ ਦੋਸਤੋ ਮੈਂ ਤੁਹਾਡਾ ਹੋਰ ਕਰਨਾ ਚਾਹੁੰਦਾ, ਆਪਾਂ ਗੱਲ ਕਰ ਲਈ ਥੋੜ੍ਹੀ ਜਿਹੀ ਐਜੂਕੇਸ਼ਨ 'ਤੇ। ਸਾਡੀ ਸਰਕਾਰ ਅੱਜ ਵੀ ਬਜਟ ਦੇ ਵਿੱਚ ਆਇਆ ਸ਼ਾਇਦ ਵੀ ਅਸੀਂ ਜਿਹੜੇ ਸਾਡੇ ਟੀਚਰ ਨੇ ਅਸੀਂ ਉਹਨਾਂ ਨੂੰ ਸਿੰਗਾਪੁਰ ਭੇਜਤਾ, ਅਸੀਂ ਉਹਨਾਂ ਨੂੰ ਬਾਹਰ ਭੇਜਤਾ ਟ੍ਰੇਨਿੰਗ ਵਾਸਤੇ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇੱਕ ਸਾਲ ਪਹਿਲਾਂ ਸਰਕਾਰ ਨੇ ਵੇਬ ਚਲਾਈ ਸੀਗੀ ਕਿ ਹਰ ਦੁਕਾਨ 'ਤੇ ਮਾਰਕੀਟ ਦੇ ਵਿੱਚ ਪੰਜਾਬੀ 'ਚ ਬੋਰਡ ਲੱਗਣਾ ਚਾਹੀਦਾ। ਵਧੀਆ ਗੱਲ ਹੈ। ਸਾਡੇ ਭਾਸ਼ਾ ਵਿਭਾਗ ਦੇ ਜਿਹੜੇ ਡਾਇਰੈਕਟਰ ਸਾਹਿਬ ਨੇ, ਉਹਨਾਂ ਨੇ ਵੀ ਚਿੱਠੀ ਲਿਖੀ ਹੈ ਚੀਫ ਸੈਕਟਰੀ ਸਾਹਿਬ ਨੂੰ ਵੀ ਤੁਸੀਂ ਆਪਣਾ ਕੰਮ ਪੰਜਾਬੀ 'ਚ ਕਰੋ। ਅਸੀਂ ਸਰਕਾਰੀ ਸਕੂਲਾਂ 'ਚ ਵੀ ਪੰਜਾਬੀ ਪੜ੍ਹਾਉਂਦੇ ਹਾਂ। ਤਾਂ ਮੈਨੂੰ ਤਾਂ ਇਹ ਗੱਲ ਨਹੀਂ ਸਮਝ ਆਉਂਦੀ ਵੀ ਸਿੰਗਾਪੁਰ ਵਾਲੇ ਸਾਨੂੰ ਕਿੰਨੇ ਕੁ ਵਧੀਆ ਪੰਜਾਬੀ ਪੜ੍ਹਾ ਸਕਦੇ ਨੇ ਵੀ ਅਸੀਂ ਟ੍ਰੇਨਿੰਗ ਲੈਣ ਜਾ ਰਹੇ ਹਾਂ, ਕਿ ਅਸੀਂ ਉਹ ਅੰਗਰੇਜ਼ੀ ਸਿੱਖਣ ਜਾ ਰਹੇ ਹਾਂ। ਸਾਨੂੰ ਤਾਂ ਅਜੇ ਤੱਕ ਇਹ ਨਹੀਂ ਸਮਝ ਆ ਰਹੀ ਵੀ ਜਿਹੜੇ ਅਸੀਂ ਪੈਸੇ ਖਰਾਬ ਕਰ ਰਹੇ ਹਾਂ ਉਹ ਕਿਸ ਲੈਂਗੁਏਜ ਵਾਸਤੇ ਖਰਾਬ ਕਰ ਰਹੇ ਹਾਂ, ਸਾਡਾ ਡਿਫਰੈਂਸ ਕਿੱਥੇ ਹੈ? ਅੱਛਾ, ਅੱਜ ਤੱਕ ਇਹ ਨਹੀਂ ਕੋਈ ਗੱਲ ਸਾਨੂੰ ਦੱਸੀ ਜਾ ਸਕੀ ਵੀ ਕਿ ਟੀਚਰ ਚੱਲ ਜਾਂਦੇ ਨੇ ਉਦੋਂ ਤਾਂ ਅਸੀਂ ਅਖਬਾਰਾਂ 'ਚ ਫੋਟੋਆਂ ਦੇਖਦੇ ਹਾਂ, CM ਸਾਹਿਬ ਵੀ ਦਿੰਦੇ ਨੇ, ਹੋਰ ਮੰਤਰੀ ਸਾਹਿਬਾਨ ਵੀ ਹੁੰਦੇ ਨੇ ਜਿਹੜੇ ਉਹਨੂੰ ਝੰਡੀ ਦਿੰਦੇ ਨੇ, ਭੇਜਦੇ ਨੇ ਉਹਨੂੰ। ਜਦੋਂ ਟੀਚਰ ਵਾਪਸ ਆਉਂਦੇ ਨੇ ਤਾਂ ਉਹਨਾਂ ਦੀ ਕੀ ਕਾਰਜਕਾਰੀ ਰਹਿੰਦੀ ਹੈ, ਇਸ ਬਾਰੇ ਤਾਂ ਅੱਜ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਉਹ ਕੀ ਸਿੱਖ ਕੇ ਆਉਂਦੇ ਨੇ, ਇਹਦੀ ਵੀ ਚਰਚਾ ਹੋਣੀ ਚਾਹੀਦੀ ਹੈ ਨਾ, ਕਿਉਂਕਿ ਪੈਸਾ ਪੰਜਾਬ ਦਾ ਲੱਗ ਰਿਹਾ। ਦੂਜਾ ਵੱਡੀ ਗੱਲ, ਪੈਸਾ ਕਰਜ਼ੇ ਦਾ ਲੱਗ ਰਿਹਾ, ਉਹ ਪੈਸਾ ਜਿਹੜਾ ਕਿ ਅਸੀਂ ਕਰਜ਼ਾ ਲੈ ਕੇ ਲਾ ਰਹੇ ਹਾਂ।
ਉਹ ਇਨਵੈਸਟਮੈਂਟ ਜਿਹੜੀ ਅਸੀਂ ਕਰਜ਼ਾ ਲੈ ਕੇ ਕਰਦੇ ਹਾਂ, ਫਿਰ ਉਸ ਕਰਜ਼ੇ 'ਤੇ ਅਸੀਂ ਵਿਆਜ ਦਿੰਦੇ ਹਾਂ। ਜਿਹੜੀ ਸਾਡੀ ਇਨਕਮ ਹੁੰਦੀ ਹੈ, ਅਸੀਂ ਉਹਦੇ ਵਿੱਚ ਵਿਆਜ ਦਿੰਦੇ ਹਾਂ। ਉਹ ਸਾਨੂੰ ਪਤਾ ਲੱਗਣਾ ਚਾਹੀਦਾ ਨਾ ਵੀ ਉਹ ਟੀਚਰ ਕੀ ਸਿੱਖ ਕੇ ਆਏ ਨੇ, ਕੀ ਉੱਥੇ ਪੰਜਾਬੀ ਇੰਨੀ ਵਧੀਆ ਪੜ੍ਹਾਉਂਦੇ ਨੇ ਕਿ ਅਸੀਂ ਉਹਨਾਂ ਨੂੰ ਪੰਜਾਬੀ ਸਿਖਾਉਣਾ ਜਾਂ ਅੰਗਰੇਜ਼ੀ ਸਿਖਾਉਣ ਭੇਜ ਰਹੇ ਹਾਂ? ਅਸੀਂ ਉਹਨੂੰ ਕਿਹੜੀ ਲੈਂਗੁਏਜ ਵਿੱਚ ਟ੍ਰੇਨਿੰਗ ਦੇ ਰਹੇ ਹਾਂ? ਅਸੀਂ ਬੱਚਿਆਂ ਨੂੰ ਕਿਹੜੀ ਲੈਂਗੁਏਜ ਵਿੱਚ ਟ੍ਰੇਨਿੰਗ ਦੇਣੀ ਹੈ? ਸਾਨੂੰ ਪਤਾ ਲੱਗਣਾ ਚਾਹੀਦਾ। 3 ਕਰੋੜ ਬੰਦੇ ਨੂੰ ਹੱਕ ਹੈ ਇਸ ਗੱਲ ਦਾ ਜਾਣਨ ਦਾ। ਅਤੇ ਮੈਂ ਇਹੀ ਉਮੀਦ ਕਰਦਾ ਵੀ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਗੱਲਾਂ ਕਲੀਅਰ ਹੋਣਗੀਆਂ। ਦੂਜੀ ਗੱਲ ਸਾਥੀਓ, ਤੁਸੀਂ ਸਾਡੇ ਨਾਲ ਜੁੜਦੇ ਹੋ, ਇਹ ਇੱਕ ਖੁੱਲ੍ਹਾ ਮੰਚ ਹੈ Sangrur Nama, ਤੁਸੀਂ ਇੱਥੇ ਆਓ, ਆਪਣੇ ਵਿਚਾਰ ਖੁੱਲ੍ਹੇ ਮਨ ਨਾਲ ਪੇਸ਼ ਕਰੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਤੁਹਾਡੇ ਕੋਲ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਤੁਹਾਡੀ ਆਵਾਜ਼, ਪੰਜਾਬੀ ਦੀ ਆਵਾਜ਼ ਬਣ ਕੇ ਅਸੀਂ ਤੁਹਾਡੇ ਕੋਲ ਆਈਏ ਅਤੇ ਅਸੀਂ ਆਪਣੇ ਪ੍ਰੋਗਰਾਮ ਵੀ ਪੇਸ਼ ਕਰ ਸਕੀਏ। ਧੰਨਵਾਦ।